ਮੈਂ ਤੁਹਾਨੂੰ ਦੱਸੂਗਾ ਪਟਿਆਲਾ ਸਲਵਾਰ ਦੀ ਕਟਿੰਗ। ਸਿੰਪਲ ਸਲਵਾਰ ਦੀ ਕਟਿੰਗ ਵੀ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਆ। ਮੈਂ ਨਿੱਕੀ ਨਿੱਕੀ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਸਲਵਾਰ ਤੁਸੀਂ ਕੱਟਣੀ ਕਿੱਦਾਂ ਆ, ਸਿੰਪਲ ਹੋਵੇ ਪਟਿਆਲਾ ਹੋਵੇ। ਦੇਖੋ, ਇਹ 36 ਇੰਚ ਲੰਬਾਈ ਦੀ ਸਲਵਾਰ ਆ, 36, 6 ਇੰਚ ਪੌਂਚਾ, 23 ਬੈਲਟ। ਪਹਿਲਾਂ ਤੁਸੀਂ ਇੱਥੋਂ 5 ਇੰਚ ਉੱਪਰ ਰੱਖਿਆ ਇੰਚੀ 'ਚ ਤੇ 36 ਦੇ ਨਿਸ਼ਾਨ ਲਾ ਲਿਆ, ਪੂਰਾ 36 ਦੇ ਨਿਸ਼ਾਨ ਲਾ ਲਿਆ। ਫਿਰ ਤੁਸੀਂ ਤਿੰਨ ਵਾਰੀ ਦੇਖਣਾ ਵੀ ਇਹ ਆਉਂਦਾ। ਜਿੱਦਾਂ ਹੁਣ 36 ਦੇ ਨਿਸ਼ਾਨ ਲਾਉਣ ਤੇ ਬਾਅਦ 'ਚ ਇਹ 31 ਇੰਚ ਕੱਪੜਾ ਆ ਗਿਆ, 31 ਤੇ 5 36, 31। ਹੁਣ ਤੁਸੀਂ ਤਿੰਨ ਵਾਰੀ ਦੇਖਣਾ ਵੀ ਤੁਹਾਡੇ ਕੋਲ 31 ਆਉਂਦਾ, ਜੇ ਨਹੀਂ ਆਉਂਦਾ ਤੇ ਦੂਸਰੇ ਤਰੀਕੇ ਨਾਲ ਕੱਟ ਹੋਣੀ ਆ। ਆਹ ਦੇਖੋ, 31 ਦੂਜੀ ਵਾਰੀ, ਫਿਰ ਤੀਸਰੀ ਵਾਰੀ ਦੇਖ ਲਓ 31 ਆਉਂਦਾ। ਮਤਲਬ ਜਿੰਨੀ ਵੀ ਤੁਹਾਡੀ ਸਲਵਾਰ ਹੋਵੇ ਉਹ ਚੋਂ 5 ਇੰਚ ਕੱਢ ਕੇ ਤਿੰਨ ਵਾਰੀ ਉਹਨਾਂ 'ਚ ਆਉਣਾ ਚਾਹੀਦਾ। ਇਹ ਆ ਰਿਹਾ ਆ, ਫਿਰ ਵੀ 32 33 ਆ ਰਿਹਾ। ਹੁਣ ਤੁਸੀਂ ਕੀ ਕਰਨਾ, ਜੇ ਇਦਾਂ ਤੁਹਾਡੇ ਕੋਲ ਕੱਪੜਾ ਹੈਗਾ ਤਿੰਨ ਵਾਰੀ, ਆਹ ਦੇਖੋ, ਜਲਦੀ ਜਲਦੀ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵਧੀਆ ਤਰ੍ਹਾਂ। ਆਹ ਦੇਖੋ, ਆਹ ਦੋ ਕੰਨੀਆਂ ਡਬਲ ਕੱਪੜਾ ਮੈਂ ਇਦਾਂ ਫੜ ਲਿਆ, ਆਪਣੇ ਵੱਲ ਨੂੰ ਕੰਨੀ ਰੱਖ ਲਈ। ਆਹ ਦੇਖੋ, ਇਸ ਤਰ੍ਹਾਂ ਹੀ ਆਪਾਂ ਇਹਨੂੰ ਇਸ ਤਰ੍ਹਾਂ ਚਾਰ ਪੰਨਾਂ 'ਚ ਕਰ ਲਿਆ, ਚਾਰ ਤਿਆਂ 'ਚ। ਹੁਣ ਆਪਾਂ ਇੱਕ 5 ਇੰਚ ਦਾ ਉੱਪਰ ਨਿਸ਼ਾਨ ਲਾਇਆ ਤੇ 36 ਇੰਚ ਦਾ ਲੰਬਾਈ ਦਾ ਨਿਸ਼ਾਨ ਲਾਇਆ। 5 ਇੰਚ ਉੱਪਰੋਂ ਛੱਡ ਕੇ ਬੈਲਟ ਦਾ, 8 ਇੰਚ ਦੀ ਆਪਾਂ ਬੈਲਟ ਪਾਉਣੀ ਆ ਚੌੜੀ। ਏਦਾਂ ਕੱਟ ਲਿਆ। ਹੁਣ ਦੇਖੋ, ਇਹਦੇ ਵਿੱਚੋਂ ਹੀ ਆਪਾਂ ਪੱਲੇ ਕੱਢ ਲੈਣੇ ਆ, ਇਹਦੇ ਵਿੱਚੋਂ ਹੀ ਆਪਾਂ ਬੈਲਟ ਕੱਢ ਲੈਣੀ ਆ। ਆ ਦੇਖੋ, ਆ 6 ਤੋਂ ਘੱਟ ਦਾ ਆਪਾਂ ਪੱਲਾ ਲਿਆ, 5.5 ਦਾ। ਜਿੰਨਾ ਪੌਂਚਾ ਹੈਗਾ ਨਾ ਤੁਹਾਡਾ, ਉਸ ਤੋਂ ਘੱਟ ਹੀ ਲੈਣਾ ਆ ਪੱਲਾ। ਆ ਦੇਖੋ, ਆਹ ਹੋ ਗਿਆ ਆਪਣੇ ਪੱਲੇ, ਇਹ ਪੱਲੇ ਹੋ ਗਏ। 6 ਇੰਚ ਪੌਂਚਾ ਆ, 23 ਬੈਲਟ ਆ, 36 ਲੰਬਾਈ ਆ ਸਲਵਾਰ ਦੀ। ਹੁਣ ਆਹ ਜਿਹੜਾ ਕੱਪੜਾ, ਇਹ ਚੋਂ ਆਪਾਂ 8 ਇੰਚ ਚੌੜੀ ਬੈਲਟ ਕੱਢਣੀ ਆ। ਆਹ ਦੇਖੋ, 8 ਇੰਚ ਚੌੜੀ, 23 ਇੰਚ ਦੀ ਬੈਲਟ ਆ ਤਿਆਰ, 24 ਇੰਚ ਦੀ ਆਪਾਂ ਕਟਿੰਗ ਕਰ ਦੇਣੀ। ਇਹ ਹੋ ਗਈ ਆਪਣੀ ਬੈਲਟ। ਆਹ ਪੌਂਚਿਆਂ ਲਈ ਕੱਪੜਾ ਆ ਜਾਊਗਾ। ਇਹ ਹੋ ਗਈ ਆਪਣੀ ਬੈਲਟ। ਹੁਣ ਕੁੰਦੇ, ਆਹ ਜਿਹੜਾ ਕੱਪੜਾ ਬਚਿਆ ਸੀ ਨਾ ਆਪਣੇ ਕੋਲ, ਆਹ ਦੇਖੋ, ਪਹਿਲਾਂ ਇਦਾਂ ਖੋਲ ਕੇ ਇਹਨੂੰ ਕੰਨੀ ਤੋਂ ਕੰਨੀ ਇਦਾਂ ਫੜ ਲੈਣਾ। ਹੁਣ ਜਦੋਂ ਤੁਸੀਂ ਕੰਨੀ ਤੋਂ ਕੰਨੀ ਫੜਨਾ ਨਾ, ਆ ਦੂਸਰੀ ਸਾਈਡ ਵੀ ਕੰਨੀ ਆ ਜਾਣੀ, ਇੱਧਰ ਵੀ ਕੰਨੀ ਆ, ਇੱਧਰ ਵੀ ਕੰਨੀ ਆ, ਦੋਨਾਂ ਸਾਈਡਾਂ ਤੇ ਕੰਨੀ ਆ ਗਈ।
ਹੁਣ ਇਸੇ ਤਰ੍ਹਾਂ ਇੱਦਾਂ ਰੱਖ ਲੈਣਾ, ਇਸੇ ਤਰ੍ਹਾਂ ਇੱਦਾਂ ਕਰਕੇ ਇਸ ਤਰ੍ਹਾਂ ਕਰ ਲੈਣਾ। ਚਾਰੇ ਕੰਨੀਆਂ ਇੱਧਰ ਆ ਜਾਣੀਆਂ ਮੇਰੀ ਵਾਲੀ ਸਾਈਡ, ਜਿੱਧਰ ਤੁਸੀਂ ਕੱਟਦੇ ਹੋਵੋਗੇ ਉੱਧਰ ਆ ਜਾਣੀਆਂ ਚਾਰੇ ਹੀ ਕੰਨੀਆਂ। ਆਹ ਦੇਖੋ, ਚਾਰੇ ਕੰਨੀਆਂ ਆਪਣੀ ਵਾਲੀ ਸਾਈਡ ਆ ਗਈਆਂ, ਇਧਰੋਂ ਓਪਨ ਆ ਗਿਆ, ਇਧਰੋਂ ਬੰਦ ਆ ਗਿਆ, 2 ਫਿਰ 2। ਹੁਣ ਦੇਖੋ, ਇੱਥੋਂ ਕੱਪੜਾ ਮਾੜਾ ਸਿੱਧਾ ਕਰ ਲੈਣਾ ਜੇ ਤੁਹਾਨੂੰ ਲੱਗੇ। 5 ਇੰਚ ਫੇਰ ਉੱਪਰੋਂ ਛੱਡਣੇ। ਹੁਣ ਆਪਾਂ 5 ਇੰਚ ਉੱਪਰੋਂ ਛੱਡ ਕੇ 36 ਇੰਚ ਦਾ ਨਿਸ਼ਾਨ ਲਾਉਣਾ। ਲਾਸਟ ਤੇ ਆ ਰਿਹਾ ਜਿੱਦਾਂ 36, ਇਸ ਜਗ੍ਹਾ ਤੇ 36, 2.5 ਇੰਚ ਅੱਗੇ ਰੱਖ ਲੈਣਾ। ਆ ਹੁਣ ਕੱਪੜੇ ਨੂੰ ਮਿਲਣਾ, 32 ਇੰਚ ਕੱਪੜਾ ਟੋਟਲ ਆ, 32 ਇੰਚ ਦਾ ਅੱਧ ਕਰ ਲੈਣਾ 16, 32 ਜਿੰਨਾ ਵੀ ਕੱਪੜਾ ਤੁਹਾਡਾ ਹੋਊਗਾ ਉਹਦਾ ਅੱਧ ਕਰ ਲੈਣਾ। ਇਹ 32 ਆਪਾਂ ਅੱਧ ਕਰ ਲਿਆ 16। ਆ ਜਿਹੜਾ ਨਿਸ਼ਾਨ ਆ ਪਹੁੰਚੇ ਦਾ ਲਾਇਆ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਆ ਦੇਖੋ, ਇੱਥੋਂ ਦੋ ਪੱਲੇ ਹੀ ਕੱਟਣੇ ਆ, ਚਾਰ ਨਹੀਂ ਕੱਟਣੇ, ਦੋ ਪੱਲੇ ਕੱਟਣੇ। ਜੇ ਭੁਲੇਖੇ ਨਾਲ ਤੁਹਾਡੇ ਕੋਲ ਚਾਰ ਕੱਟ ਹੋ ਜਾਣ, ਏਦਾਂ ਚਾਰ ਕੱਟ ਹੋ ਜਾਣ, ਫਿਰ ਆਹ ਕੱਪੜੇ ਦੀ ਮੋਹਰੇ ਮਿਆਨੀ ਪਾ ਦੇਣੀ ਆ, ਪਰ ਕੱਟਣੇ ਦੋ ਹੀ ਆ। ਆਹ ਦੋ ਪੱਲੇ ਮੈਂ ਕੱਟੇ ਆ, ਦੋ ਥੱਲੇ ਰਹਿਣ ਦਿੱਤੇ ਆ। ਇਹਨੂੰ ਆ ਜਿਹੜਾ ਸੈਂਟਰ ਕੀਤਾ ਸੀ ਉੱਥੇ ਤੇ ਲੈ ਆਂਦਾ। ਫਿਰ ਇਹਨੂੰ ਪਰੇ ਕਰਕੇ ਇੱਕ ਵਾਰੀ ਆਪਾਂ ਇੱਧਰੋਂ ਰੱਖਿਆ ਸੀ, ਇੱਧਰ ਪਹੁੰਚਾ ਰੱਖਿਆ ਸੀ, ਹੁਣ ਆਪਾਂ ਇੱਧਰ ਬੈਲਟ ਦਾ ਰੱਖਣਾ, ਦੂਸਰੀ ਸਾਈਡ ਪਹੁੰਚਾ ਰੱਖਣਾ, ਜਿਹੜੀ ਆਪੋਜ਼ਿਟ ਸਾਈਡ ਜਿੱਧਰ ਤੁਸੀਂ ਰੱਖਿਆ ਦੂਸਰੀ ਵਾਰ ਦੂਸਰੀ ਸਾਈਡ। ਫਿਰ 36 ਦਾ ਨਿਸ਼ਾਨ ਲਗਾਇਆ, ਫਿਰ 2.5 ਇੰਚ ਪਹੁੰਚੇ ਦਾ ਆ ਜਿਹੜਾ ਨਿਸ਼ਾਨ ਸੀ ਫਿਰ ਇਹਦੇ ਨਾਲ ਰਲਾ ਦੇਣਾ। ਆਹ ਦੇਖੋ, ਬਹੁਤ ਆਸਾਨੀ ਨਾਲ ਮੈਂ ਤੁਹਾਨੂੰ ਦੱਸਿਆ ਆ ਕਿੱਦਾਂ ਤੁਸੀਂ ਕਟਿੰਗ ਕਰਨੀ ਆ ਬਿਨਾਂ ਤੁਹਾਡਾ ਟਾਈਮ ਖਰਾਬ ਕੀਤੇ। ਆਹ ਦੇਖੋ, ਹੁਣ ਇੱਕ ਆ ਪੱਲਾ ਉੱਪਰ ਪਿਆ, ਥੱਲੇ ਪਿਆ ਸੀ ਇੱਕ ਕੁੰਦਾ, ਆ ਦੂਸਰਾ ਕੁੰਦਾ ਉਹਦੇ ਉੱਤੇ ਵਿਛਾ ਦੇਣਾ ਆਪਾਂ। ਵਿਛਾ ਕੇ ਆ ਚਾਰੇ ਹੀ ਕੁੰਦੇ ਫੜ ਕੇ ਇਸ ਤਰ੍ਹਾਂ ਆ ਦੇਖੋ, ਇੱਥੇ ਇਹਦਾ ਆਸਣ ਬਣਾ ਦੇਣਾ। 9.5 ਇੰਚ ਆਸਣ ਬਣਾਇਆ, 20 ਇੰਚ ਹਿੱਪ ਆ ਇਹਨਾਂ ਦੀ। ਆ ਉੱਪਰੋਂ ਆਪਾਂ ਕਟਿੰਗ ਕਰ ਦੇਣੀ ਆ ਸਿੱਧੀ ਕਰਨ ਨੂੰ।
ਆਹ ਲਓ, ਆਹ ਦੇਖੋ, ਆਹ ਪੱਲੇ ਹੋ ਗਏ ਆਪਣੇ, ਆਹ ਕੁੰਦੇ ਹੋ ਗਏ, ਇਹ ਆਪਣੀ ਬੈਲਟ ਹੋ ਗਈ, ਇਹ ਬੈਲਟ ਹੋ ਗਈ, ਆਹ ਪੌਂਚਿਆਂ ਨੂੰ ਕੱਪੜਾ ਆ ਜਾਣਾ। ਇਸ ਤਰ੍ਹਾਂ ਤੁਸੀਂ ਸਲਵਾਰ ਦੀ ਕਟਿੰਗ ਕਰਨੀ ਆ। ਪਹਿਲਾਂ ਸਲਵਾਰ ਨੂੰ ਨਾ ਦੇਖ ਲੈਣਾ ਵੀ ਤਿੰਨ ਵਾਰੀ 'ਚ ਕੱਪੜਾ ਆ ਰਿਹਾ, ਜਿੰਨੀ ਵੀ ਤੁਹਾਡੀ ਬੈਲਟ ਆ ਉਹਨੂੰ ਛੱਡ ਕੇ। ਜੇ ਆ ਰਿਹਾ ਤੇ ਇਦਾਂ ਕਰ ਲੈਣੀ, ਨਹੀਂ ਤਾਂ ਹੋਰ ਤਰੀਕੇ ਨਾਲ ਵੀ ਕਟਿੰਗ ਹੋ ਸਕਦੀ ਹੈ। ਧੰਨਵਾਦ ਜੀ।